ਸੋ ਪੰਜਾਬ 'ਚ ਅੱਠ ਜ਼ਿਲ੍ਹਿਆਂ 'ਚ ਲੂ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਜੀ। ਤਾਪਮਾਨ ਛਿਆਲੀ ਡਿਗਰੀ ਦੇ ਪਾਰ ਹੈ। ਲਾਸ਼ਾਂ ਸੜ ਗਈਆਂ, ਗਲ ਗਈਆਂ, ਅਣਪਛਾਣੀਆਂ ਹੋ ਗਈਆਂ, ਟੁਕੜਿਆਂ 'ਚ ਬਦਲ ਗਈਆਂ। ਸੋ ਸਾਰੇ ਉਸ ਪ੍ਰਕਿਰਿਆ ਦੇ ਵਿੱਚ ਪਛਾਣਨਾ ਸੰਭਵ ਹੈ, ਇਸ ਲਈ ਡੀਐਨਏ ਸੈਂਪਲਾਂ ਦੇ ਰਾਹੀਂ ਉਹਨਾਂ ਦੀ ਪਛਾਣ ਹੁੰਦੀ, ਉਸ ਤੋਂ ਬਾਅਦ ਹੀ ਪਰਿਵਾਰ ਨੂੰ ਡੈੱਡ ਬੋਡੀਆਂ ਸੌਂਪੀਆਂ ਜਾਂਦੀਆਂ। ਅਮਿਤ ਸ਼ਾਹ ਨੇ ਜਦੋਂ ਇਹ ਕਿਹਾ ਕਿ ਹਾਦਸਿਆਂ ਨੂੰ ਕੋਈ ਰੋਕ ਨਹੀਂ ਸਕਦਾ, ਜਦੋਂ ਉਹਨਾਂ ਨੇ ਇੱਕ ਤਰ੍ਹਾਂ ਨਾਲ ਇਸ ਨੂੰ ਕਿਸਮਤ ਦਾ ਹਵਾਲਾ ਦੇ ਕੇ ਛੱਡਣਾ ਚਾਹਿਆ। ਏਅਰ ਇੰਡੀਆ ਦਾ ਜਹਾਜ਼ ਜਦੋਂ ਕ੍ਰੈਸ਼ ਹੋਇਆ ਤਾਂ ਇਸ ਦੇ ਵਿੱਚੋਂ ਇੱਕ ਵਿਅਕਤੀ ਬਚਿਆ, ਜਿਸ ਦਾ ਨਾਮ ਵਿਸ਼ਵਾਸ ਕੁਮਾਰ ਹੈ, ਰਮੇਸ਼ ਵਿਸ਼ਵਾਸ ਕੁਮਾਰ। ਉਹ ਕਹਿੰਦਾ, ਵਿਸ਼ਵਾਸ ਕੁਮਾਰ ਕਹਿੰਦਾ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਬਚ ਗਿਆ। ਏਅਰ ਇੰਡੀਆ ਦਾ ਜਹਾਜ਼ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਕਿਉਂਕਿ ਰੌਲਾ ਪੈ ਗਿਆ ਕਿ ਬੰਬ ਬੰਬ ਹੋਣ ਦੀ ਸੂਚਨਾ ਤੇ ਫੁਕੇਟ ਦੇ ਵਿੱਚ ਦਿੱਲੀ ਤੋਂ ਆ ਰਹੇ ਇੱਕ ਸੌ ਛਪੰਜਾ ਯਾਤਰੀਆਂ ਨੂੰ ਨਾਲ ਲੈ ਕੇ ਆ ਰਹੇ ਏਅਰ ਇੰਡੀਆ ਦਾ ਜਹਾਜ਼ ਐਮਰਜੈਂਸੀ ਲੈਂਡਿੰਗ ਕੀਤੀ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਬਹੁਤ ਵੱਧ ਗਿਆ। ਪਹਿਲਾਂ ਗੱਲ ਆਪਾਂ ਇਸ ਤਾਪਮਾਨ ਦੀ ਕਰਦੇ ਹਾਂ, ਫਿਰ ਅੱਗੇ ਵਧਦੇ ਹਾਂ। ਸਮੁੱਚੇ ਉੱਤਰੀ ਭਾਰਤ ਦੇ ਵਿੱਚ ਗਰਮੀ ਆਪਣਾ ਬਹੁਤ ਰੰਗ ਵਿਖਾ ਰਹੀ ਹੈ। ਮੌਸਮ ਵਿਭਾਗ ਕਹਿੰਦਾ ਕਿ ਹੋ ਸਕਦਾ ਹੈ ਕਿ ਆਉਂਦੇ ਕੱਲ੍ਹ ਜਾਂ ਪਰਸੋਂ ਤੋਂ ਥੋੜ੍ਹੀ ਬਹੁਤ ਹਵਾ 'ਚ ਤਬਦੀਲੀ ਆਵੇ, ਰੰਗ ਬਦਲੇ ਮੌਸਮ, ਕਣੀਆਂ ਡਿੱਗਣ, ਹਨੇਰੀ ਝੱਖੜ ਵੀ ਆ ਸਕਦਾ, ਫਿਰ ਸ਼ਾਇਦ ਥੋੜ੍ਹੀ ਰਾਹਤ ਮਿਲੇ। ਫਿਲਹਾਲ ਤਾਂ ਰਾਹਤ ਨਹੀਂ। ਹਾਂ, ਬਿਜਲੀ ਦੀ ਖਪਤ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਪੰਜਾਬ ਨੂੰ ਮਿਲੀ ਆ ਕੱਲ੍ਹ ਦੇ ਮੁਕਾਬਲੇ ਅੱਜ। ਸੋ ਪੰਜਾਬ 'ਚ ਅੱਠ ਜ਼ਿਲ੍ਹਿਆਂ 'ਚ ਲੂ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਜੀ। ਤਾਪਮਾਨ ਛਿਆਲੀ ਡਿਗਰੀ ਦੇ ਪਾਰ ਹੈ। ਆਉਂਦੇ ਕੱਲ੍ਹ ਤੋਂ ਮੀਂਹ, ਹਨੇਰੀ, ਝੱਖੜ, ਤੂਫਾਨ ਇਹਦੀ ਸੰਭਾਵਨਾ ਹੈਗੀ ਆ। ਬਿਜਲੀ ਦੀ ਖਪਤ ਲਗਾਤਾਰ ਵੱਧ ਰਹੀ ਆ, ਪਰ ਜਿੰਨੀ ਬੁੱਧਵਾਰ ਲੱਗੀ ਉਨੀ ਵੀਰਵਾਰ ਨਹੀਂ ਲੱਗੀ, ਇਹ ਥੋੜ੍ਹਾ ਜਿਹਾ ਬਚਾਅ ਹੈ। ਤੇ ਸ਼ੁੱਕਰਵਾਰ ਵੀ ਔਸਤਨ ਸੋਲਾਂ ਹਜ਼ਾਰ ਮੈਗਾਵਾਟ ਤੇ ਗੇੜ 'ਚ ਰਹੀ ਆ, ਤੇ ਪਰ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਤੋਂ ਉੱਪਰ ਜੇ ਮੰਗ ਚੱਲ ਗਈ ਫਿਰ ਹੱਥ ਖੜ੍ਹੇ ਆ ਪਾਵਰਕਾਮ ਦੇ, ਤੇ ਸੋਲਾਂ ਹਜ਼ਾਰ ਅੱਠ ਸੌ ਤੱਕ ਜਾ ਚੁੱਕੀ ਹੈ। ਔਰ ਇਸ ਪੀਰੀਅਡ ਦੇ ਦਰਮਿਆਨ ਅਣ ਐਲਾਨੇ ਕੱਟ ਥੋੜ੍ਹੇ ਬਹੁਤ ਲੱਗਣੇ ਸ਼ੁਰੂ ਹੋਏ ਨੇ, ਜਿਵੇਂ ਕਈ ਥਾਵਾਂ 'ਤੇ ਰਾਤ ਨੂੰ ਬਿਜਲੀ ਬੰਦ ਰੱਖੀ ਗਈ, ਫਿਰ ਆ ਗਈ, ਕਈ ਥਾਵਾਂ 'ਤੇ ਦਿਨੇ ਕੱਟ ਲੱਗਣ ਲੱਗ ਗਏ, ਉਹ ਐਲਾਨੇ ਹੋਏ ਨਹੀਂ। ਤੇ ਜੇਕਰ ਇਹ ਸਥਿਤੀ ਹੋਰ ਦੋ ਤਿੰਨ ਦਿਨ ਇੱਦਾਂ ਹੀ ਖਿੱਚ ਗਈ, ਇਹ ਮੌਸਮ 'ਚ ਤਬਦੀਲੀ ਨਾ ਆਈ ਥੋੜ੍ਹੀ ਬਹੁਤ ਵੀ, ਤਾਂ ਫਿਰ ਕੱਟ ਲੱਗਣੇ ਸ਼ੁਰੂ ਹੋ ਜਾਣਗੇ। ਚਲੋ ਮੈਂ ਤੁਹਾਡੇ ਨਾਲ ਸਾਂਝ ਪਾ ਦੇਣਾ ਕਿ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਕਹਿੰਦੇ ਬੇਸ਼ੱਕ ਜ਼ੀਰੋ ਪੁਆਇੰਟ ਇੱਕ ਡਿਗਰੀ ਤਾਪਮਾਨ 'ਚ ਨਮੀ ਮਹਿਸੂਸ ਕੀਤੀ ਗਈ, ਪਰ ਔਸਤਨ ਤਾਪਮਾਨ ਜਿਹੜਾ ਇਹਨਾਂ ਦਿਨਾਂ 'ਚ ਰਹਿਣਾ ਚਾਹੀਦਾ ਉਹਦੇ ਨਾਲੋਂ ਪੰਜ ਡਿਗਰੀ ਅਜੇ ਵੀ ਜ਼ਿਆਦਾ। ਇਸ ਦਾ ਨਤੀਜਾ ਕਿ ਬਠਿੰਡਾ ਅਜੇ ਵੀ ਸਭ ਤੋਂ ਗਰਮ ਥਾਵਾਂ 'ਚੋਂ ਇੱਕ ਹੈ, ਛਿਆਲੀ ਪੁਆਇੰਟ ਅੱਠ ਡਿਗਰੀ ਤਾਪਮਾਨ ਉੱਥੇ ਦਰਜ ਕੀਤਾ ਗਿਆ, ਜਦੋਂ ਕਿ ਗੰਗਾ ਨਗਰ, ਹਿਸਾਰ, ਸਿਰਸਾ ਵੀ ਸੰਤਾਲੀ ਡਿਗਰੀ ਦੇ ਗੇੜ 'ਚ ਨੇ, ਅਠਤਾਲੀ ਡਿਗਰੀ ਤੱਕ ਅੱਪੜਨ ਦੀ ਸੰਭਾਵਨਾ ਬਣੀ ਹੋਈ ਹੈ। ਗਰਮੀ ਦੇ ਕਾਰਨ ਬਿਜਲੀ ਦੀ ਖਪਤ 'ਚ ਕਹਿੰਦੇ ਤੇਜ਼ੀ ਨਾਲ ਵਾਧਾ ਹੋਇਆ। ਬੁੱਧਵਾਰ ਨੂੰ ਸੋਲਾਂ ਹਜ਼ਾਰ ਅੱਠ ਸੌ ਛੱਤੀ ਮੈਗਾਵਾਟ ਦੀ ਮੰਗ ਰਹੀ, ਜਦੋਂ ਕਿ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਤੱਕ ਹੈ। ਇਸੇ ਲਈ ਫਿਰ ਅਣਐਲਾਨੇ ਕੱਟ ਲੱਗ ਰਹੇ ਨੇ। ਤੇ ਕਹਿੰਦੇ ਜੀ ਵੀਰਵਾਰ ਨੂੰ ਇਹ ਖਪਤ ਸੋਲਾਂ ਹਜ਼ਾਰ ਤਿੰਨ ਸੌ ਮੈਗਾਵਾਟ ਤੇ ਰਹੀ ਤੇ ਅੱਜ ਵੀ ਸੋਲਾਂ ਹਜ਼ਾਰ ਤੋਂ ਉੱਪਰ ਮੰਨੀ ਜਾ ਰਹੀ ਹੈ। ਕਈ ਜਗ੍ਹਾ ਤੇ ਬਿਜਲੀ ਦੀ ਕਟੌਤੀ ਦੀਆਂ ਫਿਰ ਖਬਰਾਂ ਆਉਣ ਲੱਗ ਪਈਆਂ। ਬਿਜਲੀ ਵਿਭਾਗ ਦਾ ਕਹਿਣਾ ਕਿ ਅਸੀਂ ਸੋਲਾਂ ਹਜ਼ਾਰ ਨੌ ਸੌ ਤੱਕ, ਸਤਾਰਾਂ ਹਜ਼ਾਰ ਮੈਗਾਵਾਟ ਤੱਕ ਜਾ ਸਕਦੇ ਹਾਂ, ਇਹ ਤੋਂ ਵੱਧ ਦੀ ਸੰਭਾਵਨਾ ਨਹੀਂ ਹੈ। ਤੇ ਅੱਠ ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਜੀ। ਗਰਮੀ ਦੇ ਕਾਰਨ ਮਤਲਬ ਕਿ ਬਚਣ ਦੀ ਲੋੜ ਹੈ ਕਹਿੰਦੇ, ਚਾਹੇ ਉਹ ਸ਼੍ਰੀ ਮੁਕਤਸਰ ਸਾਹਿਬ ਹੋਵੇ, ਫਰੀਦਕੋਟ ਹੋਵੇ, ਫਾਜ਼ਿਲਕਾ ਹੋਵੇ, ਬਠਿੰਡਾ, ਅੰਮ੍ਰਿਤਸਰ, ਤਰਨਤਾਰਨ, ਮਾਨਸਾ, ਫਿਰੋਜ਼ਪੁਰ, ਹੈ ਨਾ, ਇੱਥੇ ਸਾਰਿਆਂ 'ਚ। ਤੇ ਇਸੇ ਤਰ੍ਹਾਂ ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਥਾਵਾਂ ਦੇ ਉੱਤੇ ਵੀ ਹੀਟ ਵੇਵ ਚੱਲਣੀ ਹੈ, ਗਰਮ ਹਵਾਵਾਂ ਚੱਲਣੀਆਂ ਨੇ, ਲੂ ਚੱਲਣੀ ਹੈ ਮਤਲਬ। ਸੋ ਇਸ ਤੋਂ ਇਲਾਵਾ ਪਹਾੜਾਂ ਨਾਲ ਲੱਗਦੇ ਖੇਤਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਮੋਗਾ, ਸੰਗਰੂਰ, ਰੋਪੜ ਤੇ ਪਟਿਆਲਾ 'ਚ ਵੀ ਕਹਿੰਦੇ ਹੈ ਨਾ, ਇਸ ਖੇਤਰਾਂ 'ਚ ਵੀ ਲੂ ਤਾਂ ਚੱਲਣੀ ਹੀ ਚੱਲਣੀ ਹੈ, ਕਹਿੰਦੇ ਇਹ ਤੋਂ ਬਚ ਨਹੀਂ ਸਕਦੇ ਤੁਸੀਂ। ਸੋ ਸਾਰੇ ਜ਼ਿਲ੍ਹਿਆਂ 'ਚ ਤਾਪਮਾਨ ਚਾਲੀ ਡਿਗਰੀ ਤੋਂ ਪਾਰ ਹੈ, ਬਿਆਲੀ ਤਰਤਾਲੀ ਡਿਗਰੀ ਰਹਿ ਰਿਹਾ ਤੇ ਬਠਿੰਡਾ ਸਭ ਤੋਂ ਵੱਧ ਜਿੱਥੇ ਛਿਆਲੀ ਡਿਗਰੀ ਤੇ ਪਾਰ ਹੈ। ਸੋ ਮੌਸਮ ਵਿਭਾਗ ਦਾ ਕਹਿਣਾ ਚੌਦਾਂ ਤੇ ਪੰਦਰਾਂ ਜੂਨ ਨੂੰ ਕਹਿੰਦੇ ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਤੇ ਅਠਾਰਾਂ ਤਰੀਕ ਤੱਕ ਵੱਖ-ਵੱਖ ਥਾਵਾਂ ਦੇ ਉੱਤੇ ਗੜੇ ਮਤਲਬ ਉਹਦੇ ਨਾਲ ਗਰਜ ਨਾਲ ਮੀਂਹ ਵੀ ਪੈ ਸਕਦਾ ਥੋੜ੍ਹਾ ਬਹੁਤ ਤੇ ਬਿਜਲੀ ਡਿੱਗਣ, ਤੇਜ਼ ਹਵਾਵਾਂ ਦੀ ਵੀ ਸੰਭਾਵਨਾ ਤੇ ਇਸ ਲਈ ਕਹਿੰਦੇ ਕਿ ਆਉਂਦੇ ਦਿਨਾਂ ਦੇ ਵਿੱਚ ਮੌਸਮ 'ਚ ਤਬਦੀਲੀ ਹੋ ਸਕਦੀ ਹੈ, ਫਿਲਹਾਲ ਗਰਮੀ ਬਣੀ ਰਹਿਣੀ ਹੈ। ਅਹਿਮਦਾਬਾਦ ਏਅਰਪੋਰਟ 'ਤੇ ਜੋ ਹਾਦਸਾ ਹੋਇਆ, ਉਸ ਹਾਦਸੇ ਦੇ ਹਵਾਲੇ ਨਾਲ ਕੁਝ ਅਹਿਮ ਪੱਖ ਵਿਚਾਰਨੇ ਵੀ ਬਹੁਤ ਜ਼ਰੂਰੀ ਨੇ। ਆਪਾਂ ਪੂਰੇ ਘਟਨਾਕ੍ਰਮ 'ਤੇ ਜਾਵਾਂਗੇ। ਨਰਿੰਦਰ modi ਹੋਰਾਂ ਨੇ ਦੌਰਾ ਕੀਤਾ, ਉਹ ਘਟਨਾ ਸਥਲ 'ਤੇ ਵੀ ਗਏ, ਹਸਪਤਾਲ ਵੀ ਗਏ, ਏਅਰਪੋਰਟ 'ਤੇ ਵੀ ਮਿਲੇ ਤੇ ਉਹਨਾਂ ਦਾ ਟਵੀਟ ਵੀ ਆਇਆ। ਦੇਸ਼ ਦੇ ਗ੍ਰਹਿ ਮੰਤਰੀ ਵੀ ਮੌਕੇ 'ਤੇ ਪਹੁੰਚੇ। ਜਿਹੜਾ ਇੱਕ ਵਿਅਕਤੀ ਬਚਿਆ ਉਹਦੇ ਨਾਲ ਵੀ ਦੂਰਦਰਸ਼ਨ ਨੇ ਵੀ ਗੱਲਬਾਤ ਕੀਤੀ ਹੈ, ਨਰਿੰਦਰ modi ਨੇ ਵੀ, ਪ੍ਰਧਾਨ ਮੰਤਰੀ ਨਾਲ ਤੇ ਵੀ ਗੱਲਬਾਤ ਕੀਤੀ ਹੈ। ਸੋ ਆਪਾਂ ਪਹਿਲਾਂ ਉਹ ਸਾਰੇ ਪੱਖ ਵਾਚਦੇ ਹਾਂ ਜੋ ਸਾਡੇ ਸਾਹਮਣੇ ਤਾਜ਼ੇ ਤੱਥਾਂ ਦੇ ਰੂਪ 'ਚ ਖੜ੍ਹੇ ਨੇ। ਗੁਜਰਾਤ ਦਾ ਅਹਿਮਦਾਬਾਦ ਏਅਰਪੋਰਟ ਏਅਰਪੋਰਟ ਦੇ ਉੱਤੇ ਏਅਰ ਇੰਡੀਆ ਦਾ ਏ ਆਈ ਇੱਕ ਸੌ ਸੱਤ ਇਕਹੱਤਰ ਫਲਾਈਟ ਨੰਬਰ A one ਇੱਕ ਸੌ ਇਕਹੱਤਰ, ਏ ਆਈ ਇੱਕ ਸੌ ਇਕਹੱਤਰ। ਸੋ ਕਹਿੰਦੇ ਜੀ ਡੀਐਨਏ ਸੈਂਪਲਿੰਗ ਸ਼ੁਰੂ ਹੋ ਗਈ ਹੈ, ਜਿਹੜੇ ਇਹਦੇ ਵਿੱਚ ਦੋ ਸੌ ਪੈਂਹਠ ਲਾਸ਼ਾਂ ਹੁਣ ਤੱਕ ਹਸਪਤਾਲ ਪਹੁੰਚ ਚੁੱਕੀਆਂ। ਦੋ ਸੌ ਬਿਆਲੀ ਲੋਕ ਜਹਾਜ਼ 'ਚ ਸਵਾਰ ਸੀ, ਜਿਨ੍ਹਾਂ ਚੋਂ ਦੋ ਸੌ ਤੀਹ ਯਾਤਰੂ ਸੀ, ਦੋ ਪਾਇਲਟ ਸੀ, ਦਸ ਕਰੂ ਕੈਬਨ ਕਰੂ ਮੈਂਬਰ ਸੀ। ਸੋ ਇੰਜ ਦੋ ਸੌ ਬਿਆਲੀ ਕੁੱਲ ਲੋਕ ਸ਼ਾਮਲ ਸੀ, ਜਿਨ੍ਹਾਂ ਚੋਂ ਇੱਕ ਵਿਅਕਤੀ ਜਿਹੜਾ ਬਾਹਰ ਹੈ ਨਾ, ਵਿਸ਼ਵਾਸ ਜਿਹਨੂੰ ਕਹਿੰਦੇ ਆ, ਉਹ ਬਾਹਰ ਆ ਗਿਆ ਤੇ ਉਹ ਬਚ ਗਿਆ, ਤੇ ਦੋ ਸੌ ਇਕਤਾਲੀ ਲੋਕ ਜਹਾਜ਼ ਦੇ ਵਿੱਚ ਜਿਹੜੇ ਸਵਾਰ ਸੀ ਉਹ ਮਾਰੇ ਗਏ। ਪਰ ਹੁਣ ਤੱਕ ਗਿਣਤੀ ਦੋ ਸੌ ਪੈਂਹਠ ਹੋ ਗਈ ਹੈ, ਮਤਲਬ ਚੌਵੀ ਲੋਕ ਹੋਰ ਇਸ ਜਹਾਜ਼ ਦੀ ਚਪੇਟ 'ਚ ਆ ਕੇ, ਹਾਦਸਾਗ੍ਰਸਤ ਦੀ ਜਹਾਜ਼ ਦੀ ਚਪੇਟ 'ਚ ਆ ਕੇ ਮਾਰੇ ਗਏ, ਜਿਨ੍ਹਾਂ ਚੋਂ ਅਜੇ ਤੱਕ ਪੰਜ ਦੀ ਜਾਣਕਾਰੀ ਸਿੱਧੇ ਰੂਪ 'ਚ ਹੈਗੀ ਆ ਕਿ ਮੈਡੀਕਲ ਹਸਪੀਟਲ ਦੇ ਵਿੱਚ ਜਿੱਥੇ ਜਹਾਜ਼ ਕ੍ਰੈਸ਼ ਹੋਇਆ, ਪੰਜ ਉਹਨਾਂ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਚਾਰ ਐਮ ਬੀ ਬੀ ਐਸ ਵਿਦਿਆਰਥੀ ਨੇ ਤੇ ਇੱਕ ਡਾਕਟਰ ਦੀ ਪਤਨੀ ਹੈ, ਜਿਹੜੇ ਪੰਜ ਮਾਰੇ ਗਏ ਨੇ। ਇਹਨਾਂ ਬਾਰੇ ਜਾਣਕਾਰੀ ਹੈ। ਇਹਦਾ ਮਤਲਬ ਬਾਕੀ ਜਿਹੜੇ ਉੱਨੀ ਜਣੇ ਨੇ ਉਹ ਕੌਣ ਨੇ, ਉਹਦੇ ਬਾਰੇ ਅਜੇ ਸਪਸ਼ਟ ਜਾਣਕਾਰੀ ਨਹੀਂ ਹੈ। ਸੋ ਇਸੇ ਲਈ ਡੀਐਨਏ ਸੈਂਪਲਿੰਗ ਸ਼ੁਰੂ ਹੋ ਗਈ ਹੈ, ਕਿਉਂਕਿ ਜਿਸ ਤਰ੍ਹਾਂ ਲਾਸ਼ਾਂ ਸੜ ਗਈਆਂ, ਗਲ ਗਈਆਂ, ਅਣਪਛਾਣੀਆਂ ਹੋ ਗਈਆਂ, ਟੁਕੜਿਆਂ 'ਚ ਬਦਲ ਗਈਆਂ, ਸੋ ਸਾਰੇ ਉਸ ਪ੍ਰਕਿਰਿਆ 'ਚ ਪਛਾਣਨਾ ਅਸੰਭਵ ਹੈ। ਇਸ ਲਈ ਡੀਐਨਏ ਸੈਂਪਲਾਂ ਦੇ ਰਾਹੀਂ ਉਹਨਾਂ ਦੀ ਪਹਿਚਾਣ ਹੋਏਗੀ, ਉਹ ਤੋਂ ਬਾਅਦ ਹੀ ਪਰਿਵਾਰ ਨੂੰ ਡੈੱਡ ਬੋਡੀਆਂ ਸੌਂਪੀਆਂ ਜਾਣਗੀਆਂ। ਇੱਕ ਵੱਜ ਕੇ ਅਠੱਤੀ ਮਿੰਟ ਤੇ ਆਪਾਂ ਜਿਵੇਂ ਕੱਲ੍ਹ ਵੀ ਗੱਲ ਕਰ ਰਹੇ ਸੀ, ਇੱਕ ਵੱਜ ਕੇ ਅਠੱਤੀ ਮਿੰਟ ਤੇ ਜਹਾਜ਼ ਦੁਪਹਿਰ ਨੂੰ ਉਡਾਨ ਭਰਦਾ ਤੇ ਇੱਕ ਵੱਜ ਕੇ ਚਾਲੀ ਮਿੰਟ ਤੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਛੇ ਸੌ ਪੱਚੀ ਫੁੱਟ ਦੀ ਉਚਾਈ ਤੇ ਸੀ ਉਸ ਸਮੇਂ ਜਦੋਂ ਇਹ ਆ ਕੇ ਥੱਲੇ ਡਿੱਗਦਾ ਤੇ ਬੰਬ ਦੇ ਗੋਲੇ 'ਚ ਬਦਲ ਜਾਂਦਾ। ਅਹਿਮਦਾਬਾਦ ਵਿੱਚ ਹੋਏ ਜਹਾਜ਼ ਕ੍ਰੈਸ਼ ਦੇ ਵਿੱਚ ਹੁਣ ਤੱਕ ਦੋ ਸੌ ਪੈਂਹਠ ਲੋਕਾਂ ਦੀਆਂ ਲਾਸ਼ਾਂ ਬਰਾਮਦ ਹੋ ਗਈਆਂ ਨੇ। ਇਸ ਵਿੱਚ ਦੋ ਸੌ ਇਕਤਾਲੀ ਜਹਾਜ਼ ਦੇ ਵਿੱਚ ਸਵਾਰ ਜਿਹੜੇ ਪੈਸੇਂਜਰ ਸੀਗੇ ਉਹ ਨੇ ਤੇ ਪੰਜ ਦੀ ਪਹਿਚਾਣ ਹੋਈ ਹੈ। ਗੁਜਰਾਤ ਏਟੀਐਸ ਨੇ ਜਹਾਜ਼ ਦੇ ਮਲਬੇ ਤੋਂ ਫਲਾਈਟ ਦਾ ਡਿਜੀਟਲ ਵੀਡੀਓ ਜਿਹੜਾ ਡੀਵੀਆਰ ਹੁੰਦਾ ਉਹ ਬਰਾਮਦ ਕਰ ਲਿਆ। ਏਟੀਐਸ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਫੋਰੈਂਸਿਕ ਟੀਮ ਇਸ ਦੇ ਉੱਤੇ ਜਲਦੀ ਕੰਮ ਕਰੂਗੀ, ਇੱਥੇ ਆਊਗੀ। ਇਸ ਤੋਂ ਪਹਿਲਾਂ ਆਪਾਂ ਨਰਿੰਦਰ modi ਹੋਰਾਂ ਦੀ ਗੱਲ ਕਰ ਰਹੇ ਹਾਂ ਕਿ ਆਪਾਂ ਪੂਰੀ ਖਬਰ ਤੇ ਜਾਵਾਂਗੇ। ਪ੍ਰਧਾਨ ਨਰਿੰਦਰ modi ਵੀ ਅਹਿਮਦਾਬਾਦ ਪਹੁੰਚਦੇ ਨੇ। ਸਭ ਤੋਂ ਪਹਿਲਾਂ ਉਹ ਉਸ ਘਟਨਾ ਸਥਲ ਦਾ ਦੌਰਾ ਕਰਦੇ ਨੇ ਜਿੱਥੇ ਹਾਦਸਾ ਵਾਪਰਦਾ। ਉਸ ਤੋਂ ਬਾਅਦ ਸਿਵਲ ਹਸਪਤਾਲ ਜਾਂਦੇ ਨੇ, ਫਿਰ ਉਹ ਉਸ ਜਿਹੜਾ ਇੱਕ ਵਿਅਕਤੀ ਬਚਿਆ ਉਹਦੇ ਨਾਲ ਵੀ ਮੁਲਾਕਾਤ ਕਰਦੇ ਨੇ। ਏਅਰ ਇੰਡੀਆ ਦੀ ਏ ਆਈ ਇੱਕ ਸੌ ਇਕਹੱਤਰ ਫਲਾਈਟ ਬੋਇੰਗ ਸੱਤ ਸੌ ਸਤਾਸੀ ਡ੍ਰੀਮਲਾਈਨਰ ਫਲਾਈਟ ਵੀਰਵਾਰ ਦੁਪਹਿਰੇ ਇੱਕ ਅਠੱਤੀ ਤੇ ਅਹਿਮਦਾਬਾਦ ਤੋਂ ਲੰਡਨ ਦੇ ਲਈ ਉਡਾਨ ਭਰੀ ਸੀ, ਜਿਹਦੇ ਵਿੱਚ ਕਹਿੰਦੇ ਇੱਕ ਸੌ ਉਣਹੱਤਰ ਭਾਰਤੀ ਯਾਤਰੀ ਸਵਾਰ ਸੀ।
ਇੱਕ ਸੌ ਉਣਹੱਤਰ ਸਿੱਧੇ ਭਾਰਤੀ ਯਾਤਰੀ ਸੀਗੇ, ਜਦੋਂ ਕਿ ਤਰਵੰਜਾ ਬ੍ਰਿਟਸ। ਇਹਨਾਂ 'ਚ ਵੀ ਕਿੰਨੇ ਭਾਰਤੀ ਮੂਲ ਦੇ ਹੋਣੇ, ਤੇ ਜਿਵੇਂ ਉਹ ਜਿਹੜਾ ਬਚਿਆ ਉਹ ਵੀ ਹੈ ਬ੍ਰਿਟਿਸ਼ ਨਾਗਰਿਕ ਪਰ ਭਾਰਤੀ ਮੂਲ ਦਾ, ਉਸੇ ਤਰ੍ਹਾਂ ਸੱਤ ਪੁਰਤਗਾਲੀ ਤੇ ਇੱਕ ਕੈਨੇਡੀਅਨ ਨਾਗਰਿਕ ਸਮੇਤ ਦੋ ਸੌ ਤੀਹ ਯਾਤਰੀ ਸਵਾਰ ਸੀਗੇ। ਸੋ ਦੋ ਮਿੰਟ ਬਾਅਦ ਹੀ ਫਲਾਈਟ ਕ੍ਰੈਸ਼ ਹੋ ਗਈ ਤੇ ਸਾਰੇ ਇੱਕ ਨੂੰ ਛੱਡ ਕੇ ਲਾਸ਼ਾਂ 'ਚ ਬਦਲ ਗਏ। ਇਹਨਾਂ ਜਿੰਨੇ ਸਵਾਰ ਸੀਗੇ ਉਹਨਾਂ 'ਚ ਇੱਕ ਸੌ ਤਿੰਨ ਪੁਰਸ਼ ਸੀਗੇ, ਆਦਮੀ ਸੀ ਮਤਲਬ, ਇੱਕ ਸੌ ਚੌਦਾਂ ਮਹਿਲਾਵਾਂ ਮਤਲਬ ਔਰਤਾਂ ਸੀ, ਗਿਆਰਾਂ ਜਵਾਕ ਬੱਚੇ ਸੀਗੇ, ਦੋ ਦੁੱਧ ਚੁੰਘਦੇ ਜਵਾਕ ਸੀ। ਸੋ ਇੱਕ ਸੌ ਤਿੰਨ ਆਦਮੀ, ਇੱਕ ਸੌ ਚੌਦਾਂ ਔਰਤਾਂ, ਗਿਆਰਾਂ ਬੱਚੇ ਤੇ ਦੋ ਨਵਜੰਮੇ ਬੱਚੇ, ਛੋਟੇ ਜਵਾਕ। ਬਾਕੀ ਬਾਰਾਂ ਕਰੂ ਮੈਂਬਰ ਸੀ। ਮ੍ਰਿਤਕਾਂ 'ਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਦਾ ਆਪਾਂ ਕੱਲ੍ਹ ਵੀ ਜ਼ਿਕਰ ਕਰਕੇ ਹਟੇ ਹਾਂ, ਵਿਜੇ ਰੂਪਾਣੀ ਹੋਰੀ, ਜਿਹੜੇ ਪੰਜਾਬ 'ਚ bjp ਮਾਮਲਿਆਂ ਦੇ ਇੰਚਾਰਜ ਨੇ, ਉਹ ਵੀ ਇਹਨਾਂ 'ਚ ਸ਼ਾਮਲ ਨੇ ਤੇ ਇੱਕ ਯਾਤਰੀ ਜਿਹਦੀ ਜਾਨ ਬਚੀ ਆ ਉਹ ਵੀ ਹੈ। ਤੇ ਇਹਨਾਂ ਮ੍ਰਿਤਕਾਂ ਦੇ ਵਿੱਚ ਪੰਜਾਬ ਦੇ ਰਾਜਪੁਰਾ ਦੇ ਪਿੰਡ ਅਲਾਣਾ ਨਾਲ ਸੰਬੰਧਿਤ ਵੀ ਇੱਕ ਔਰਤ ਅੰਜੂ ਸ਼ਰਮਾ ਸ਼ਾਮਲ ਸੀਗੀ, ਉਹ ਵੀ ਇਹਨਾਂ 'ਚ ਮਾਰੀ ਗਈ ਆ। ਤਾਂ ਪਿਛੋਕੜ ਪੰਜਾਬ ਦੇ ਰਾਜਪੁਰਾ ਖੇਤਰ ਨਾਲ ਦੱਸਿਆ ਗਿਆ। ਅਹਿਮਦਾਬਾਦ ਏਅਰਪੋਰਟ ਦਾ ਸੀਸੀਟੀਵੀ ਫੁਟੇਜ ਜਿਹੜਾ ਸਾਹਮਣੇ ਆਇਆ ਉਹ ਵੀ ਦੱਸਦਾ ਕਿ ਟੇਕ ਆਫ ਤੋਂ ਉਣੰਜਾ ਕੁ ਸਕਿੰਟ ਬਾਅਦ ਇਹ ਜਹਾਜ਼ ਕ੍ਰੈਸ਼ ਹੋ ਗਿਆ। ਚਾਰ ਵੱਡੇ ਪੁਆਇੰਟ ਉੱਭਰ ਕੇ ਸਾਹਮਣੇ ਆ ਰਹੇ ਨੇ। ਜਹਾਜ਼ ਕ੍ਰੈਸ਼ ਮਾਰੇ ਗਏ ਲੋਕਾਂ ਦੀ ਪਹਿਚਾਣ ਦੇ ਲਈ ਡੀਐਨਏ ਟੈਸਟ ਲਏ ਜਾ ਰਹੇ ਨੇ। ਜਹਾਜ਼ ਕ੍ਰੈਸ਼ ਸਾਈਟ ਉੱਤੇ ਐਨਐਸਜੀ ਦੀ ਟੀਮ ਜਾਂਚ ਦੇ ਲਈ ਪਹੁੰਚ ਗਈ ਹੈ। ਅਹਿਮਦਾਬਾਦ ਦਾ ਪੁਲਿਸ ਜਿਹੜੇ ਸਪਿਨਰ ਡੌਗ ਹੁੰਦੇ ਨੇ, ਸਨਿਫਰ ਡੌਗ, ਉਹਨਾਂ ਨੂੰ ਲੈ ਕੇ ਉਸ ਜਹਾਜ਼ ਜਿੱਥੇ ਕ੍ਰੈਸ਼ ਹੋਇਆ ਉਸ ਸਾਈਟ ਤੇ ਪਹੁੰਚੀ ਹੋਈ ਹੈ ਤਾਂ ਕਿ ਜੇ ਮਲਬੇ 'ਚ ਵੀ ਕੋਈ ਲੋਕ ਦਬੇ ਰਹਿ ਗਏ ਹੋਣ ਉਹਨਾਂ ਨੂੰ ਲੱਭ ਕੇ ਬਾਹਰ ਕੱਢਿਆ ਜਾ ਸਕੇ। ਏਅਰ ਇੰਡੀਆ ਨੇ ਅਹਿਮਦਾਬਾਦ, ਮੁੰਬਈ, ਦਿੱਲੀ ਅਤੇ ਗੈਟਵਿਕ ਏਅਰਪੋਰਟ ਤੇ ਮ੍ਰਿਤਕ ਪਰਿਵਾਰਾਂ ਦੀ ਮਦਦ ਦੇ ਲਈ ਹੈਲਪ ਸੈਂਟਰ ਬਣਾਇਆ। ਭਾਰਤ ਦੇ ਲਈ ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌ ਇੱਕ ਚਾਰ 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 ਤੇ ਭਾਰਤ ਦੇ ਬਾਹਰ ਦੇ ਲਈ ਅੱਠ ਜ਼ੀਰੋ ਛੇ ਦੋ ਸੱਤ ਸੱਤ ਨੌ ਦੋ ਜ਼ੀਰੋ ਜ਼ੀਰੋ ਤੇ ਸੰਪਰਕ ਸਾਧਣ ਲਈ ਕਿਹਾ। ਮੈਂ ਨੰਬਰ ਦੋਵੇਂ ਫੇਰ ਬੋਲ ਰਿਹਾ। ਜੇਕਰ ਭਾਰਤ 'ਚ ਕਿਸੇ ਨੇ ਤਾਲਮੇਲ ਕਰਨਾ ਭਾਰਤ 'ਚੋਂ ਹੀ, ਤਾਂ ਕਹਿੰਦੇ ਜੀ ਨੰਬਰ ਹੈਗਾ ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌ ਇੱਕ ਚਾਰ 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 ਤੇ ਜੇ ਭਾਰਤ ਤੋਂ ਬਾਹਰੋਂ ਕਿਸੇ ਨੇ ਹੈਲਪ ਸੈਂਟਰ ਨਾਲ ਗੱਲ ਕਰਨੀ ਹੈ ਉੱਥੇ ਫਿਰ ਉਹ ਨੰਬਰ ਮਿਲਾਉਣ ਬਾਹਰਲੇ ਵਿਦੇਸ਼ੀ ਅੱਠ ਜ਼ੀਰੋ ਛੇ ਦੋ ਸੱਤ ਸੱਤ ਨੌ ਦੋ ਜ਼ੀਰੋ ਜ਼ੀਰੋ। ਸੋ ਇਹ ਟਾਟਾ ਨੇ ਵੀ ਕਿਹਾ ਕਿ ਅਸੀਂ ਇਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਜੀਅ ਚਲੇ ਗਏ ਇੱਕੀ ਕਰੋੜ ਦੀ ਸਹਾਇਤਾ ਰਾਸ਼ੀ ਪ੍ਰਦਾਨ ਕਰਾਂਗੇ। ਠੀਕ ਹੈ, ਇਹ ਰਾਹਤ ਰਾਸ਼ੀ ਹੁੰਦੀ ਹੈ, ਪਰ ਘਟਨਾ ਬਹੁਤ ਮੰਦਭਾਗੀ ਹੈ। ਜੇ ਇਹ ਟਲ ਨਹੀਂ ਸਕਦੀ ਸੀ ਤਾਂ ਅੱਗੇ ਨੂੰ ਅਜਿਹੀਆਂ ਨਾ ਹੋਣ, ਉਹਦੇ ਲਈ ਚੇਤਨ ਰਹਿਣਾ ਜ਼ਰੂਰੀ ਹੈ। ਪਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇੱਕ ਬਿਆਨ ਕਹਿੰਦੇ ਵਿਵਾਦਾਂ 'ਚ ਆ ਗਿਆ। ਅਮਿਤ ਸ਼ਾਹ ਨੇ ਜਦੋਂ ਇਹ ਕਿਹਾ ਕਿ ਹਾਦਸਿਆਂ ਨੂੰ ਕੋਈ ਰੋਕ ਨਹੀਂ ਸਕਦਾ, ਜਦੋਂ ਉਹਨਾਂ ਨੇ ਇੱਕ ਤਰ੍ਹਾਂ ਨਾਲ ਇਸ ਨੂੰ ਕਿਸਮਤ ਦਾ ਹਵਾਲਾ ਦੇ ਕੇ ਛੱਡਣਾ ਚਾਹਿਆ, ਤੇ ਫਿਰ ਵਿਰੋਧੀਆਂ ਨੇ ਘੇਰਾਬੰਦੀ ਕੀਤੀ ਕਿ ਤੁਸੀਂ ਮੰਤਰੀ ਹੋ ਕੇ ਜ਼ਿੰਮੇਵਾਰੀਆਂ ਤੋਂ ਭੱਜਦੇ ਹੋ। ਹਾਦਸਾ ਵਾਪਰਿਆ, ਤਕਨੀਕੀ ਕਮੀ ਹੈ, ਕਿਤੇ ਕੋਈ ਤਕਨੀਕੀ ਗੜਬੜ ਹੈ, ਮਸ਼ੀਨਰੀ ਹੈ, ਉਹਦੇ ਵਿੱਚ ਤਕਨੀਕੀ ਖਰਾਬੀ ਆਈ ਹੈ, ਪਰ ਇਹਦਾ ਤੁਸੀਂ ਇਹਨੂੰ ਕਿਸਮਤ ਦੇ ਸਹਾਰੇ ਛੱਡ ਦੋਗੇ, ਫਿਰ ਤਾਂ ਕੋਈ ਪ੍ਰਬੰਧ ਹੀ ਨਾ ਕਰੋ। ਕਹਿੰਦੇ ਫਿਰ ਤਾਂ ਕਿਸਮਤ ਜਿਹਦੀ ਹੋਊਗੀ ਬਚੀ ਜਾਊ, ਜਿਹਦੀ ਨਹੀਂ ਹੋਊਗੀ ਮਰੀ ਜਾਊਗਾ। ਗ੍ਰਹਿ ਮੰਤਰੀ ਦੇ ਬਿਆਨ ਨੂੰ ਸੰਵੇਦਨਸ਼ੀਲ ਨਹੀਂ ਕਿਹਾ ਜਾ ਸਕਦਾ। ਵਿਰੋਧੀ ਧਿਰਾਂ ਦੇ ਲੀਡਰਾਂ ਨੇ ਸਵਾਲ ਚੁੱਕਿਆ ਕਿ ਉਹਨਾਂ ਨੂੰ ਅਜਿਹਾ ਨਹੀਂ ਬਿਆਨ ਦੇਣਾ ਚਾਹੀਦਾ ਸੀ। ਜਹਾਜ਼ ਹਾਦਸੇ ਨੂੰ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਨੂੰ ਲੈ ਕੇ ਵਿਰੋਧੀ ਧਿਰਾਂ ਨਾਰਾਜ਼ ਨਜ਼ਰ ਆਈਆਂ। ਪਵਨ ਖੇੜਾ ਨੇ ਆਖਿਆ ਕਿ ਜਦੋਂ ਕੋਈ ਜਹਾਜ਼ ਹਾਦਸਾਗ੍ਰਸਤ ਹੁੰਦਾ ਤਾਂ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਤੇ ਗ੍ਰਹਿ ਮੰਤਰੀ ਵੱਲੋਂ ਘੱਟੋ ਘੱਟ ਜਵਾਬਦੇਹੀ ਦਾ ਵਾਅਦਾ ਤਾਂ ਹੋਣਾ ਚਾਹੀਦਾ, ਪਰ ਉਹ ਕਿਸਮਤ ਵਾਲਾ ਭਾਸ਼ਣ ਦੇ ਰਹੇ ਨੇ, ਨਾ ਕਿ ਜ਼ਿੰਮੇ ਨਾ ਕਿ ਜ਼ਿੰਮੇਵਾਰੀ ਵਾਲਾ, ਬਲਕਿ ਉਹਦਾ ਜ਼ਿੰਮੇਵਾਰੀ ਤੋਂ ਪੱਲਾ ਝਾੜ ਕੇ ਤੁਰਦੇ ਬਣੇ। ਪਵਨ ਖੇੜਾ ਨੇ ਕਿਹਾ ਕਿ ਗ੍ਰਹਿ ਮੰਤਰੀ ਦਾ ਇਹ ਬਿਆਨ ਹਾਦਸਿਆਂ ਨੂੰ ਕੋਈ ਨਹੀਂ ਰੋਕ ਸਕਦਾ, ਜ਼ਿੰਮੇਵਾਰੀ ਤੋਂ ਪਿੱਛਾ ਛੁਡਾਉਣ ਵਾਲਾ ਹੈ। ਜੇਕਰ ਕੋਈ ਵੀ ਨਹੀਂ ਰੋਕ ਸਕਦਾ ਤਾਂ ਫਿਰ ਮੰਤਰਾਲਿਆਂ ਦਾ ਕੀ ਲੋੜ ਹੈ, ਇਹਨਾਂ ਦਾ ਕੀ ਮਤਲਬ ਰਹਿ ਜਾਂਦਾ ਹੈ? ਜਹਾਜ਼ ਹਾਦਸੇ ਕੋਈ ਦੈਵੀ ਸ਼ਕਤੀ ਨਾਲ ਨਹੀਂ ਹੁੰਦੇ, ਕੋਈ ਆਪਦਾ ਨਾਲ ਨਹੀਂ ਹੁੰਦੇ। ਜੇਕਰ ਅਜਿਹੇ ਹਾਦਸੇ ਜਿਹਦੀ ਉਹ ਇਸ ਜ਼ਿਕਰ ਕਰ ਰਹੇ ਨੇ, ਜੇਕਰ ਇਹਨਾਂ ਨੂੰ ਰੋਕਿਆ ਜਾ ਸਕਦਾ ਹੈ, ਇਸ ਦੇ ਲਈ ਫਿਰ ਸਾਡਾ ਐਵੀਏਸ਼ਨ ਰੈਗੂਲੇਟਰ, ਸੇਫਟੀ ਪ੍ਰੋਟੋਕੋਲ ਤੇ ਇਸ ਮੁਸ਼ਕਲਾਂ ਦੇ ਵਿੱਚ ਨਜਿੱਠਣ ਲਈ ਪ੍ਰਬੰਧਨ, ਉਹ ਸਾਰੇ ਕੰਮ ਆਉਂਦੇ ਨੇ। ਜੇਕਰ ਗ੍ਰਹਿ ਮੰਤਰੀ ਵੀ ਇਹ ਸੋਚਦੇ ਨੇ ਕਿ ਹਾਂ ਇਹ ਸਭ ਕੁਝ ਕਿਸਮਤ ਦੇ ਸਹਾਰੇ ਹੈ, ਫਿਰ ਕਹਿੰਦੇ ਸੇਫਟੀ ਇਨਫਰਾਸਟ੍ਰਕਚਰ ਦੀ ਨਿਯਮ ਕਾਨੂੰਨ, ਆਪਦਾ ਪ੍ਰਬੰਧਨ ਮੁਸ਼ਕਲ ਘੜੀ ਵਾਲੇ ਹੈ ਨਾ, ਫਿਰ ਇਹਨਾਂ 'ਚ ਇਨਵੈਸਟਮੈਂਟ ਕਰਨਾ ਬੰਦ ਕਰ ਦਿਓ। ਕਹਿੰਦੇ ਫਿਰ ਕੀ ਕਰਦੇ ਹੋ, ਕਿਉਂ ਕਰਦੇ ਹੋ? ਬਸ ਸਭ ਕੁਝ ਕਹਿੰਦੇ ਕਿਸਮਤ ਤੇ ਛੱਡ ਦਿਓ ਤੇ ਜੋ ਹੋਊਗਾ ਹੋਈ ਜਾਊਗਾ। ਕਹਿੰਦੇ ਜੈਰਾਮ ਰਮੇਸ਼ ਨੇ ਵੀ ਇਸ ਦੇ ਉੱਤੇ ਗ੍ਰਹਿ ਮੰਤਰੀ ਦੇ ਇਸ ਬਿਆਨ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਵੀ ਕਿਹਾ ਕਿ ਇਹਨੂੰ ਸੰਵੇਦਨਸ਼ੀਲ ਬਿਆਨ ਨਹੀਂ ਮੰਨਿਆ ਜਾ ਸਕਦਾ, ਗ੍ਰਹਿ ਮੰਤਰੀ ਨੂੰ ਸੰਵੇਦਨਾ ਦਿਖਾਉਣੀ ਚਾਹੀਦੀ ਸੀ। ਹਾਂ, ਨਰਿੰਦਰ modi ਹੋਰੀ ਉਸ ਮੰਜ਼ਰ ਵਾਲੀ ਥਾਂ ਤੇ ਗਏ, ਉਹ ਸਾਰਿਆਂ ਨੂੰ ਮਿਲੇ, ਤੁਹਾਨੂੰ ਨੇ ਆਪਣੇ ਐਕਸ ਦੇ ਉੱਤੇ ਟਵੀਟ ਪਾ ਕੇ ਅਫਸੋਸ ਵੀ ਪ੍ਰਗਟਾਇਆ। ਪ੍ਰਧਾਨ ਮੰਤਰੀ modi ਨੇ ਆਪਣੇ ਐਕਸ ਉੱਤੇ ਲਿਖਿਆ, ਅੱਜ ਅਹਿਮਦਾਬਾਦ ਵਿੱਚ ਦੁਰਘਟਨਾ ਸਥਲ ਦਾ ਮੈਂ ਦੌਰਾ ਕੀਤਾ। ਤਬਾਹੀ ਦਾ ਮੰਜ਼ਰ ਬਹੁਤ ਦੁਖਦਾਇਕ ਸੀ। ਰਾਹਤ ਤੇ ਬਚਾਅ ਕਾਰਜਾਂ ਜੁਟੀਆਂ ਟੀਮਾਂ ਤੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਜੋ ਲਗਾਤਾਰ ਮਿਹਨਤ ਕਰ ਰਹੇ ਨੇ।
ਇਸ ਤਰਾਸਦੀ ਦੇ ਦਿਨਾਂ ਵਿੱਚ ਲੋਕਾਂ ਨੇ, ਇਸ ਤਰਾਸਦੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣਿਆਂ ਨੂੰ ਖੋਇਆ, ਉਹਨਾਂ ਦਾ ਦਰਦ ਹਰ ਕੋਈ ਨਹੀਂ ਸਮਝ ਸਕਦਾ। ਮੇਰੀਆਂ ਸੰਵੇਦਨਾਵਾਂ ਉਹਨਾਂ ਦੇ ਨਾਲ ਨੇ। ਪ੍ਰਧਾਨ ਮੰਤਰੀ modi ਨੇ ਕਿਹਾ ਕਿ ਇਸ ਜਹਾਜ਼ ਦੁਰਘਟਨਾ ਨੇ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਪਹੁੰਚਾਇਆ। ਇੰਨੇ ਲੋਕਾਂ ਦਾ ਅਚਾਨਕ ਚਲੇ ਜਾਣਾ ਦਿਲ ਤੋੜਨ ਵਾਲਾ ਹੁੰਦਾ। ਮੈਂ ਇਸ ਮੌਤ ਨੂੰ ਆਪਣੇ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਆਪਣਿਆਂ ਨੂੰ ਖੋਣ ਵਾਲੇ ਪਰਿਵਾਰਾਂ ਪ੍ਰਤੀ ਮੇਰੀ ਗਹਿਰੀ ਸੰਵੇਦਨਾ ਹੈ। ਮੈਂ ਉਹਨਾਂ ਦੇ ਦਰਦ ਨੂੰ ਸਮਝਦਾ, ਮੈਂ ਜਾਣਦਾ ਕਿ ਇਸ ਹਾਦਸੇ 'ਚ ਜੋ ਖਾਲੀਪਣ ਬਣਿਆ ਉਸ ਨੂੰ ਭਰਨ ਲਈ ਸਾਲਾਂ ਲੱਗਣਗੇ। ਪ੍ਰਧਾਨ ਮੰਤਰੀ ਨਰਿੰਦਰ modi ਨੇ ਏਅਰਪੋਰਟ ਦੇ ਉੱਤੇ ਜਾ ਕੇ ਵਿਜੇ ਰੂਪਾਣੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੀ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸੀ, ਪੰਜਾਬ ਦੇ ਇਸ ਮੌਕੇ bjp ਮਾਮਲੇ ਦੇ ਇੰਚਾਰਜ ਸੀ, ਉਹਨਾਂ ਦੀ ਧਰਮ ਪਤਨੀ ਨਾਲ ਏਅਰਪੋਰਟ ਤੇ ਮੁਲਾਕਾਤ ਕੀਤੀ। ਹਸਪਤਾਲ 'ਚ ਜ਼ਖਮੀਆਂ ਨੂੰ ਮਿਲੇ, ਉਸ ਤੋਂ ਬਾਅਦ ਏਅਰਪੋਰਟ ਵਾਪਸ ਆਏ। ਏਅਰਪੋਰਟ ਤੇ ਵਾਪਸ ਆ ਕੇ ਉਹਨਾਂ ਨੇ ਵਿਜੇ ਰੂਪਾਣੀ, ਜਿਹੜੀ ਉਹਨਾਂ ਦੀ ਪਤਨੀ ਸੀ ਅੰਜਲੀ ਰੂਪਾਣੀ, ਉਹਨਾਂ ਨਾਲ ਮੁਲਾਕਾਤ ਕੀਤੀ। ਪ੍ਰਧਾਨ ਮੰਤਰੀ ਨੇ ਗ੍ਰਹਿ ਰਾਜ ਮੰਤਰੀ ਉਹਨਾਂ ਦੇ ਨਾਲ ਸੀ ਉਸ ਮੌਕੇ, ਹੋਰ ਅਧਿਕਾਰੀ ਅਮਲਾ ਫਲਾ ਨਾਲ ਸੀ ਤੇ ਹਸਪਤਾਲ 'ਚ ਮੁਲਾਕਾਤਾਂ ਦੌਰਾਨ ਉਹਨਾਂ ਨੇ ਉਸ ਵਿਅਕਤੀ ਨਾਲ ਵੀ ਮੁਲਾਕਾਤ ਕੀਤੀ ਜਿਹੜਾ ਇੱਕੋ ਇੱਕ ਬਚਿਆ। ਜੀ ਹਾਂ, ਏਅਰ ਇੰਡੀਆ ਦਾ ਜਹਾਜ਼ ਜਦੋਂ ਕ੍ਰੈਸ਼ ਹੋਇਆ ਤਾਂ ਇਸ ਦੇ ਵਿੱਚੋਂ ਇੱਕ ਵਿਅਕਤੀ ਬਚਿਆ, ਜਿਸ ਦਾ ਨਾਮ ਵਿਸ਼ਵਾਸ ਕੁਮਾਰ ਹੈ, ਰਮੇਸ਼ ਵਿਸ਼ਵਾਸ ਕੁਮਾਰ। ਉਹ ਕਹਿੰਦਾ, ਵਿਸ਼ਵਾਸ ਕੁਮਾਰ ਕਹਿੰਦਾ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਬਚ ਗਿਆ। ਜਹਾਜ਼ ਕ੍ਰੈਸ਼ ਦੇ ਵਿੱਚ ਬਚੇ ਇੱਕ ਮਾਤਰ ਯਾਤਰੀ ਨਾਲ ਪ੍ਰਧਾਨ ਮੰਤਰੀ ਨਰਿੰਦਰ modi ਨੇ ਮੁਲਾਕਾਤ ਕੀਤੀ, ਉਹਦੇ ਨਾਲ ਗੱਲਬਾਤ ਕੀਤੀ, ਉਹਨੂੰ ਸਵਾਲ ਕੀਤੇ, ਉਹਨੇ ਜਵਾਬ ਦਿੱਤੇ। ਉਹਨੇ ਕਿਹਾ ਕਿ ਮੈਨੂੰ ਲੱਗਦਾ ਕਿ ਸ਼ਾਇਦ ਦਰਵਾਜ਼ਾ ਟੁੱਟ ਗਿਆ ਤੇ ਮੈਂ ਸੀਟ ਸਣੇ ਬਾਹਰ ਆ ਕੇ ਗਿਰ ਗਿਆ, ਮੈਂ ਬਚ ਗਿਆ। ਤੇ ਜਿੱਥੇ ਇਹ ਖੇਤਰ ਟਕਰਾਇਆ ਸੀ ਬਾਕੀ ਥਾਵਾਂ ਦੇ ਉੱਤੇ ਦੀਵਾਰ ਵਿੱਚ ਫਸਦੀ ਸੀ, ਸ਼ਾਇਦ ਇਸ ਲਈ ਕੋਈ ਹੋਰ ਨਿਕਲ ਨਹੀਂ ਪਾਇਆ, ਮੈਨੂੰ ਨਿਕਲਣ ਨੂੰ ਥਾਂ ਮਿਲ ਗਈ ਤੇ ਮੈਂ ਨਿਕਲ ਗਿਆ। ਪ੍ਰਧਾਨ ਮੰਤਰੀ modi ਨੇ ਸ਼ੁੱਕਰਵਾਰ ਨੂੰ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਅਹਿਮਦਾਬਾਦ ਦੇ ਵਿੱਚ ਜ਼ਖਮੀ ਵਿਸ਼ਵਾਸ ਕੁਮਾਰ ਨਾਲ ਮੁਲਾਕਾਤ ਕੀਤੀ ਆ। ਅਹਿਮਦਾਬਾਦ ਜਹਾਜ਼ ਹਾਦਸੇ ਵਿੱਚ ਜਿੰਦਾ ਬਚੇ ਇਕਲੌਤੇ ਯਾਤਰੀ ਰਮੇਸ਼ ਵਿਸ਼ਵਾਸ ਕੁਮਾਰ ਨੇ ਦੱਸਿਆ ਕਿ ਮੈਨੂੰ ਅਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਜਿੰਦਾ ਬਾਹਰ ਕਿਵੇਂ ਨਿਕਲ ਆਇਆ। ਸ਼ਾਇਦ ਦਰਵਾਜ਼ਾ ਟੁੱਟਿਆ, ਮੈਂ ਸੀਟ ਸਣੇ ਥੱਲੇ ਡਿੱਗਿਆ ਤੇ ਇਸ ਤੋਂ ਬਾਅਦ ਮੈਨੂੰ ਕੋਈ ਯਾਦ ਨਹੀਂ। ਰਮੇਸ਼ ਕੁਮਾਰ ਅਹਿਮਦਾਬਾਦ ਦੇ ਸਿਵਲ ਹਸਪਤਾਲ 'ਚ ਭਰਤੀ ਹੈ। ਪ੍ਰਧਾਨ ਮੰਤਰੀ modi ਨੇ ਉਹਨਾਂ ਨਾਲ ਮੁਲਾਕਾਤ ਕੀਤੀ, ਹਾਲਚਾਲ ਜਾਣਿਆ। ਇਸ ਤੋਂ ਬਾਅਦ ਰਮੇਸ਼ ਨੇ ਡੀਡੀ news ਨਾਲ ਵੀ ਗੱਲਬਾਤ ਕੀਤੀ। ਪ੍ਰਧਾਨ ਮੰਤਰੀ ਨੇ ਉਹਨਾਂ ਦਾ ਹਾਲਚਾਲ ਜਦੋਂ ਪੁੱਛਿਆ ਤੇ ਨਾਲੇ ਪੁੱਛਿਆ ਕਿ ਹਾਦਸਾ ਕਿਵੇਂ ਹੋਇਆ, ਤਾਂ ਰਮੇਸ਼ ਨੇ ਜਾਣਕਾਰੀ ਦਿੱਤੀ ਕਿ ਮੈਂ ਜਹਾਜ਼ ਦੇ ਵਿੱਚ ਗਿਆਰਾਂ ਏ ਸੀਟ ਦੇ ਉੱਤੇ ਸੀ। ਹਾਦਸੇ ਤੋਂ ਬਾਅਦ ਘਟਨਾ ਸਥਲ ਤੋਂ ਖੁਦ ਮੈਂ ਪੈਦਲ ਤੁਰ ਕੇ ਬਾਹਰ ਨਿਕਲਿਆ ਆ।
ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਕਿਵੇਂ ਜਿੰਦਾ ਬਚ ਗਿਆ। ਸਭ ਕੁਝ ਮੇਰੇ ਸਾਹਮਣੇ ਹੋਇਆ। ਮੈਨੂੰ ਪਤਾ ਨਹੀਂ ਕਿ ਸਭ ਕਿਵੇਂ ਹੋਇਆ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਜਿੰਦਾ ਬਾਹਰ ਨਿਕਲ ਸਕਿਆ। ਥੋੜੇ ਵਕਤ ਲਈ ਲੱਗਿਆ ਸੀ ਕਿ ਮੈਂ ਵੀ ਮਰਨ ਵਾਲਿਆਂ 'ਚ ਹਾਂ। ਮੇਰੀ ਅੱਖ ਖੁੱਲੀ ਤਾਂ ਲੱਗਾ ਕਿ ਮੈਂ ਤਾਂ ਜਿੰਦਾ। ਮੈਂ ਸੋਚਿਆ ਮੈਂ ਇੱਥੋਂ ਨਿਕਲ ਸਕਦਾ, ਮੈਂ ਨਿਕਲ ਵੀ ਗਿਆ। ਫਲਾਈਟ ਦੇ ਟੇਕ ਆਫ ਹੁੰਦੇ ਹੀ ਕੀ ਹੋਇਆ, ਜਦੋਂ modi ਹੋਰੀ ਉਹਨੂੰ ਇਹ ਪੁੱਛ ਰਹੇ ਸੀ ਤਾਂ ਵਿਸ਼ਵਾਸ ਕੁਮਾਰ ਨੇ ਜਵਾਬ ਦਿੱਤਾ ਕਿ ਟੇਕ ਆਫ ਹੁੰਦਿਆਂ ਹੀ ਚੰਦ ਸਕਿੰਟਾਂ ਬਾਅਦ ਹੀ ਸਾਨੂੰ ਲੱਗਿਆ ਕਿ ਸਭ ਕੁਝ ਖਤਮ ਹੋਣ ਜਾ ਰਿਹਾ। ਬਾਅਦ ਚ ਗ੍ਰੀਨ ਤੇ ਵਾਈਟ ਲਾਈਟ ਔਨ ਹੋ ਗਈਆਂ। ਫਿਰ ਜਿਵੇਂ ਹੀ ਸਪੀਡ ਵਧਾਈ ਗਈ ਤੇ ਪਰ ਜਹਾਜ਼ ਉੱਪਰ ਜਾਣ ਦੀ ਬਜਾਏ ਗਿਰਿਆ ਤੇ ਧਮਾਕਾ ਹੋ ਗਿਆ। ਜਦੋਂ ਫਲਾਈਟ ਹੋਸਟਲ ਤੇ ਡਿੱਗੀ ਤਾਂ ਤੁਸੀਂ ਬਾਹਰ ਨਿਕਲੇ, ਸਵਾਲ modi ਨੇ ਫਿਰ ਕੀਤਾ ਜਾਂ ਡੀਡੀ news ਨੇ ਵੀ ਕੀਤਾ। ਮੇਰੀ ਸੀਟ ਜਹਾਜ਼ ਦੇ ਜਿਸ ਹਿੱਸੇ ਵਿੱਚ ਸੀ ਉਹ ਬਿਲਡਿੰਗ ਦੇ ਹੇਠਲੇ ਹਿੱਸੇ ਨਾਲ ਟਕਰਾਇਆ ਹੋਏਗਾ। ਉੱਪਰ ਦੇ ਹਿੱਸੇ ਵਿੱਚ ਅੱਗ ਲੱਗੀ ਹੋਈ ਸੀ, ਕਈ ਲੋਕ ਫਸ ਗਏ ਸੀ। ਸ਼ਾਇਦ ਮੈਂ ਸੀਟ ਸਣੇ ਥੱਲੇ ਡਿੱਗ ਗਿਆ। ਮੈਂ ਜਿਵੇਂ ਤਿਵੇਂ ਬਾਹਰ ਨਿਕਲ ਸਕਿਆ। ਦਰਵਾਜ਼ਾ ਟੁੱਟ ਗਿਆ ਹੋਵੇਗਾ। ਸਾਹਮਣੇ ਕੁਝ ਖਾਲੀ ਜਗ੍ਹਾ ਮੈਨੂੰ ਦਿਖੀ ਤਾਂ ਮੈਂ ਨਿਕਲਣ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਕੰਧ ਸੀ, ਇਸ ਲਈ ਸ਼ਾਇਦ ਕੋਈ ਹੋਰ ਨਿਕਲ ਨਹੀਂ ਸਕਿਆ। ਅੱਖਾਂ ਦੇ ਸਾਹਮਣੇ ਹੀ ਦੋ ਏਅਰ ਹੋਸਟੈਸ, ਇੱਕ ਅੰਕਲ ਆਂਟੀ, ਸਭ ਕੁਝ ਮੈਂ ਜਲਦਾ ਦੇਖਿਆ ਤੇ ਮੈਂ ਪੈਦਲ ਚੱਲ ਕੇ ਬਾਹਰ ਨਿਕਲ ਆਇਆ। ਇਹ ਹੈ ਉਸ ਇਕਲੌਤੇ ਬੱਚੇ ਵਿਅਕਤੀ ਦਾ ਬਿਆਨੀਆ। ਚਲੋ ਜਾਂਦੇ ਜਾਂਦੇ ਆਪਾਂ ਥੋੜੀ ਜਿਹੀ ਗੱਲ ਇਸ ਪਹਿਲੂ ਤੋਂ ਵੀ ਕਰ ਲਈਏ ਕਿ ਕੁਝ ਹੋਰ ਅੱਜ ਦੋ ਥਾਵਾਂ ਦੇ ਉੱਤੇ ਐਮਰਜੈਂਸੀ ਲੈਂਡਿੰਗ ਹੋਈ ਹੈ ਇਸ ਜਹਾਜ਼ ਦੇ ਹਵਾਲੇ ਨਾਲ। ਏਅਰ ਇੰਡੀਆ ਦਾ ਇੱਕ ਜਹਾਜ਼ ਸੀ ਜਿਹੜਾ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਦੂਸਰੇ ਪਾਸੇ ਪੰਜਾਬ ਦੇ ਵਿੱਚ ਏਅਰ ਫੋਰਸ ਦਾ ਇੱਕ ਹੈਲੀਕਾਪਟਰ ਸੀ ਜਿਹਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਏਅਰ ਇੰਡੀਆ ਦਾ ਜਹਾਜ਼ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਕਿਉਂਕਿ ਰੌਲਾ ਪੈ ਗਿਆ ਕਿ ਉਹ 'ਚ ਬੰਬ ਹੈ। ਬੰਬ ਹੋਣ ਦੀ ਸੂਚਨਾ ਤੇ ਫੁਕੇਟ ਦੇ ਵਿੱਚ ਦਿੱਲੀ ਤੋਂ ਆ ਰਹੇ ਇੱਕ ਸੌ ਛਪੰਜਾ ਯਾਤਰੀਆਂ ਨੂੰ ਨਾਲ ਲੈ ਕੇ ਆ ਰਹੇ ਏਅਰ ਇੰਡੀਆ ਦੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੋਈ। ਥਾਈਲੈਂਡ ਦੇ ਫੁਕੇਟ ਇੰਟਰਨੈਸ਼ਨਲ ਏਅਰਪੋਰਟ ਉੱਤੇ ਏਅਰ ਇੰਡੀਆ ਦੀ ਫਲਾਈਟ ਏ ਆਈ ਤਿੰਨ ਸੌ ਉਨਾਸੀ ਦੀ ਐਮਰਜੈਂਸੀ ਲੈਂਡਿੰਗ ਕਰਾਈ ਗਈ। ਇਹ ਇਸ ਜਹਾਜ਼ ਵਿੱਚ ਬੰਬ ਹੋਣ ਦੀ ਸੂਚਨਾ ਮਿਲੀ ਸੀ। ਕੱਲ ਦੀ ਘਟਨਾ ਤੋਂ ਬਾਅਦ ਫਿਰ ਕੁਝ ਸਮੇਂ ਲਈ ਸਾਰੀਆਂ ਧਿਰਾਂ ਚੇਤਨ ਹੋ ਜਾਂਦੀਆਂ ਨੇ ਤੇ ਉਹ ਫਿਕਰ ਵੀ ਵੱਧ ਜਾਂਦਾ। ਜਿਹੜੇ ਲੋਕ ਹੁਣ ਇਸ ਸਮੇਂ ਜਹਾਜ਼ ਸਫ਼ਰ ਕਰ ਰਹੇ ਹੋਣਗੇ, ਅਗਲੇ ਦੋ ਤਿੰਨ ਦਿਨ ਉਹਨਾਂ ਨੂੰ ਫਿਕਰ ਰਹਿਣਾ, ਉਹਨਾਂ ਦੇ ਪਰਿਵਾਰਾਂ ਨੂੰ ਫਿਕਰ ਰਹਿਣਾ। ਸੋ ਅਜਿਹੀ ਘਟਨਾ ਦਾ ਜਦੋਂ ਸੂਚਨਾ ਮਿਲਦੀ ਹੈ, ਉਹ ਸੱਚੀ ਝੂਠੀ ਹੋਵੇ, ਇੱਕ ਵਾਰ ਫਿਕਰ ਫਿਰ ਵੱਧਦਾ। ਇਹ ਜਹਾਜ਼ ਇਸ ਜਹਾਜ਼ ਦੇ ਵਿੱਚ ਇੱਕ ਸੌ ਛਪੰਜਾ ਲੋਕ ਸਵਾਰ ਸਨ। ਫਲਾਈਟ ਫੁਕੇਟ ਤੋਂ ਫੁਕੇਟ ਤੋਂ ਦਿੱਲੀ ਆ ਰਹੀ ਸੀ। ਏਅਰ ਇੰਡੀਆ ਦਾ ਜਹਾਜ਼ ਹੈ, ਉੱਥੋਂ ਦਿੱਲੀ ਨੂੰ ਆ ਰਿਹਾ ਸੀ। News ਏਜੰਸੀ ਰਾਈਟਰ ਨੇ ਫਲਾਈਟ ਟ੍ਰੈਕਰ ਫਲਾਈਟ ਰੈਡਾਰ ਚੌਵੀ ਦੇ ਹਵਾਲੇ ਨਾਲ ਦੱਸਿਆ ਕਿ ਇੰਡੀਆ ਦੀ ਫਲਾਈਟ ਨੇ ਫੁਕੇਟ ਏਅਰਪੋਰਟ ਤੋਂ ਭਾਰਤੀ ਸਮੇਂ ਅਨੁਸਾਰ ਸਵੇਰੇ ਸਾਢੇ ਨੌਂ ਵਜੇ ਉੱਥੋਂ ਦੇ ਸਮੇਂ ਅਨੁਸਾਰ ਦੁਪਹਿਰ ਦੇ ਢਾਈ ਵਜੇ ਟੇਕ ਆਫ ਕੀਤਾ ਸੀਗਾ। ਜਹਾਜ਼ ਅੰਡੇਮਾਨ ਸਾਗਰ ਦੇ ਉੱਪਰ ਇੱਕ ਵੱਡਾ ਚੱਕਰ ਲਗਾਉਂਦੇ ਹੋਏ ਵਾਪਸ ਪਰਤਿਆ ਤੇ ਕਰੀਬ ਵੀਹ ਮਿੰਟ ਬਾਅਦ ਫੁਕੇਟ ਵਿੱਚ ਸੁਰੱਖਿਅਤ ਐਮਰਜੈਂਸੀ ਲੈਂਡਿੰਗ ਕੀਤੀ। ਸਾਰੇ ਯਾਤਰੀ ਅਤੇ ਕਰੂ ਸੇਫ ਸਨ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ। ਨੇਸ਼ਨ ਥਾਈਲੈਂਡ ਨੇ ਦੱਸਿਆ ਕਿ ਬੰਬ ਦੀ ਧਮਕੀ ਮਿਲਦੇ ਹੀ ਫੁਕੇਟ ਏਅਰਪੋਰਟ ਨੇ ਏਅਰਪੋਰਟ ਕੰਟੀਨਜੈਂਸੀ ਪਲਾਨ ਐਕਟੀਵੇਟ ਕਰ ਲਿਆ। ਏਅਰਪੋਰਟ ਅਫਸਰਾਂ ਨੇ ਕਿਹਾ ਕਿ ਧਮਕੀ ਨੂੰ ਲੈ ਕੇ ਸਾਰੇ ਜ਼ਰੂਰੀ ਕਦਮ ਚੁੱਕੇ ਗਏ। ਜ਼ਿਆਦਾ ਜਾਣਕਾਰੀ ਮਿਲਣ ਤੇ ਅਪਡੇਟ ਹੋਰ ਕੀਤਾ ਜਾਊਗਾ, ਫਿਲਹਾਲ ਇਹ ਜਾਣਕਾਰੀ ਹੈ। ਇੱਧਰ ਪੰਜਾਬ ਦੇ ਵਿੱਚ ਜੇਕਰ ਮੈਂ ਗੱਲ ਕਰਾਂ, ਪੰਜਾਬ ਦੇ ਵਿੱਚ ਏਅਰ ਫੋਰਸ ਦਾ ਅਪਾਚੇ ਹੈਲੀਕਾਪਟਰ ਐਮਰਜੈਂਸੀ ਲੈਂਡਿੰਗ ਹੋਈ। ਪਠਾਨਕੋਟ ਵਿੱਚ ਅੱਜ ਏਅਰ ਫੋਰਸ ਦੇ ਅਪਾਚੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਹੈਲੀਕਾਪਟਰ ਨੇ ਪਠਾਨਕੋਟ ਏਅਰਵੇਅ ਸਟੇਸ਼ਨ ਤੋਂ ਉਡਾਨ ਭਰੀ ਸੀ। ਜਿਵੇਂ ਹੀ ਉਹ ਹਲੇਡਾ ਪਿੰਡ ਦੇ ਕੋਲ ਪਹੁੰਚਿਆ ਤੇ ਤਕਨੀਕੀ ਖਾਮੀ ਆ ਗਈ ਤੇ ਇਸ ਬਾਅਦ ਪਾਇਲਟ ਨੇ ਉਸ ਨੂੰ ਤੁਰੰਤ ਖੇਤਾਂ 'ਚ ਲੈਂਡ ਕਰਾ ਲਿਆ। ਸੂਚਨਾ ਮਿਲਦੇ ਹੀ ਫੌਜ ਤੇ ਪੁਲਿਸ ਉੱਥੇ ਪਹੁੰਚ ਗਈ। ਹੈਲੀਕਾਪਟਰ ਸਵਾਰ ਜਵਾਨ ਸੁਰੱਖਿਅਤ ਨੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਫੌਜ ਨੇ ਆਸ-ਪਾਸ ਦਾ ਏਰੀਆ ਸੀਲ ਕੀਤਾ। ਇਸ ਤੋਂ ਬਾਅਦ ਕਿਸੇ ਨੂੰ ਨੇੜੇ ਨਹੀਂ ਜਾਣ ਦਿੱਤਾ। ਕਰੀਬ ਦੋ ਘੰਟੇ ਬਾਅਦ ਹੈਲੀਕਾਪਟਰ ਰਵਾਨਾ ਹੋ ਗਿਆ। ਇਹ ਅਪਾਚੇ ਹੈਲੀਕਾਪਟਰ ਦੇ ਮਾਮਲੇ ਪਹਿਲਾਂ ਵੀ ਸਾਹਮਣੇ ਆਉਂਦੇ ਰਹੇ ਨੇ। ਇੱਕ ਹਫ਼ਤੇ ਪਹਿਲਾਂ ਹੀ ਯੂਪੀ 'ਚ ਐਮਰਜੈਂਸੀ ਲੈਂਡਿੰਗ ਹੋਈ ਸੀ। ਮਤਲਬ ਛੇ ਜੂਨ ਨੂੰ ਯੂਪੀ ਦੇ ਸਹਾਰਨਪੁਰ ਦੇ ਵਿੱਚ ਏਅਰ ਫੋਰਸ ਦੇ ਅਪਾਚੇ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਸੀ। ਸੋ ਇਸੇ ਤਰ੍ਹਾਂ ਮੈਨੂੰ ਯਾਦ ਹੈ ਕਿ ਕੁਝ ਸਮੇਂ ਪਹਿਲਾਂ ਵੀ ਮਾਰਚ ਮਹੀਨੇ 'ਚ, ਮਤਲਬ ਇਸੇ ਮਾਰਚ ਮਹੀਨੇ 'ਚ ਲੰਘੇ, ਪੰਚਕੂਲਾ 'ਚ ਵੀ ਕ੍ਰੈਸ਼ ਹੋ ਗਿਆ ਸੀ ਇੱਕ ਜਗੁਆਰ ਜਹਾਜ਼, ਹੈ ਨਾ। ਮਾਰਚ ਮਹੀਨੇ 'ਚ ਏਅਰ ਫੋਰਸ ਦਾ ਫਾਈਟਰ ਜੈਟ ਜਗੁਆਰ ਹਰਿਆਣਾ ਦੇ ਪੰਚਕੂਲਾ ਨਜ਼ਦੀਕ ਕ੍ਰੈਸ਼ ਹੋ ਗਿਆ ਸੀ। ਪਾਇਲਟ ਜਾਨ ਬਚਾਉਣ 'ਚ ਕਾਮਯਾਬ ਰਿਹਾ, ਪਰ ਜਹਾਜ਼ ਟੁਕੜੇ ਟੁਕੜੇ ਹੋ ਗਿਆ ਸੀ। ਸੋ ਇਸ ਲਈ ਇਹ ਵੀ ਦੋ ਖਬਰਾਂ ਨਾਲ ਨਾਲ ਗੌਰ ਮੰਗਦੀਆਂ ਨੇ ਕਿ ਇੱਕ ਏਅਰ ਇੰਡੀਆ ਦੀ ਜਿਹੜੀ ਫਲਾਈਟ ਹੈ ਥਾਈਲੈਂਡ ਦੇ ਵਿੱਚ, ਉਸਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਦੂਸਰਾ ਪੰਜਾਬ ਦੇ ਵਿੱਚ ਏਅਰ ਫੋਰਸ ਦਾ ਇੱਕ ਹੈਲੀਕਾਪਟਰ ਜਿਹਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਬਹੁਤ ਬਹੁਤ ਸ਼ੁਕਰੀਆ।